ਪੱਛਮੀ ਦੇਸ਼ ਹਥਿਆਰਾਂ ਦੀ ਕਿੰਨੀ ਖੇਪ ਹੋਰ ਪ੍ਰਦਾਨ ਕਰ ਸਕਦੇ ਨੇ ਤੇ ਕਿੰਨੀ ਜਲਦੀ ਪ੍ਰਦਾਨ ਕਰ ਸਕਦੇ ਨੇ, ਇਸ ਬਾਰੇ ਅਨਿਸ਼ਚਿਤਤਾ ਵਧਦੀ ਜਾ ਰਹੀ ਹੈ। ਇਸ ਲਈ ਯੂਕਰੇਨ ਆਪਣੇ ਘਰੇਲੂ ਉਤਪਾਦਨ ਨੂੰ ਵਧਾਉਣ ਲਈ ਉਤਸੁਕ ਨਜ਼ਰ ਆ ਰਿਹਾ ਹੈ। ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਨੇ ਬੀਤੀ ਰਾਤ ਯੂਕਰੇਨ ਦੀ ਨਵੀਂ ਸਰਕਾਰ ਨੇ ਰੂਸੀ ਫ਼ੌਜਾਂ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਹੋਏ 6 ਮਹੀਨਿਆਂ ਦੇ ਅੰਦਰ ਦੇਸ਼ ਵਿੱਚ ਹਥਿਆਰਾਂ ਦੀਆਂ ਜ਼ਰੂਰਤਾਂ ਨੂੰ ਅੱਧਾ ਪੂਰਾ ਕਰਨ ਲਈ ਘਰੇਲੂ ਹਥਿਆਰਾਂ ਦੇ ਉਤਪਾਦਨ ਨੂੰ ਵਧਾਉਣ ਦੀਆਂ ਯੋਜਨਾਵਾਂ ਨੂੰ ਮਨਜ਼ੂਰੀ ਦਿੱਤੀ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਰੱਖਿਆ ਖੇਤਰ ਅਤੇ ਹਥਿਆਰਾਂ ਦੇ ਉਤਪਾਦਨ ਦੇ ਪ੍ਰਬੰਧਨ ਨੂੰ ਬਦਲ ਰਹੇ ਹਾਂ ਤੇ ਜੋ 6 ਮਹੀਨਿਆਂ ਦੇ ਅੰਦਰ ਸਾਡੇ ਯੋਧਿਆਂ ਲਈ ਉਪਲਬਧ ਯੂਕਰੇਨੀ ਨਿਰਮਿਤ ਹਥਿਆਰਾਂ ਦਾ ਹਿੱਸਾ ਕਾਫ਼ੀ ਵੱਧ ਜਾਵੇਗਾ। ਵਰਤਮਾਨ ਸਮੇਂ ਵਿੱਚ ਸਾਡੇ ਯੋਧਿਆਂ ਦੇ ਹੱਥਾਂ ਵਿੱਚ ਲਗਭਗ 40% ਹਥਿਆਰ ਯੂਕਰੇਨ ਵਿੱਚ ਬਣੇ ਨੇ। 6 ਮਹੀਨਿਆਂ ਵਿੱਚ ਇਹ 50% ਤੋਂ ਘੱਟ ਨਹੀਂ ਹੋਣੇ ਚਾਹੀਦੇ। ਇਹ ਸਾਰੀ ਗੱਲ ਜ਼ੇਲੈਂਸਕੀ ਨੇ ਕੀਵ ਵਿੱਚ ਸੰਸਦ ਨੂੰ ਦਿੱਤੇ ਭਾਸ਼ਣ ਵਿੱਚ ਕਹੀ ਹੈ। ਯੂਕਰੇਨ ਨੇ ਆਪਣੇ ਲੰਬੀ ਦੂਰੀ ਦੇ ਡਰੋਨ ਵਿਕਸਿਤ ਕੀਤੇ ਨੇ, ਜਿਨ੍ਹਾਂ ਦੀ ਵਰਤੋਂ ਉਹ ਰੂਸ ਦੇ ਅੰਦਰ ਡੂੰਘਾਈ ਨਾਲ ਹਮਲਾ ਕਰਨ ਲਈ ਕਰਦਾ ਹੈ, ਕਿਉਂਕਿ ਦੇਸ਼ ਆਪਣੇ ਘਰੇਲੂ ਉਤਪਾਦਨ ਨੂੰ ਵਧਾਉਣ ਲਈ ਉਤਸੁਕ ਹੈ। ਕਿਉਂਕਿ ਪੱਛਮੀ ਦੇਸ਼ ਹੋਰ ਕਿੰਨੇ ਹਥਿਆਰਾਂ ਦੀ ਖੇਪ ਪ੍ਰਦਾਨ ਕਰ ਸਕਦਾ ਹੈ, ਇਸ ਬਾਰੇ ਅਨਿਸ਼ਚਿਤਤਾ ਵਧਦੀ ਜਾ ਰਹੀ ਹੈ। ਇਸ ਦੌਰਾਨ ਸਵਿਟਜ਼ਰਲੈਂਡ ਨੇ ਵੀਰਵਾਰ ਨੂੰ ਕਿਹਾ ਹੈ ਕਿ ਅਮਰੀਕੀ ਰੱਖਿਆ ਵਿਭਾਗ ਨੇ ਉਸ ਨੂੰ ਸੂਚਿਤ ਕੀਤਾ ਹੈ ਕਿ ਵਾਸ਼ਿੰਗਟਨ ਯੂਕਰੇਨ ਦੀ ਮਦਦ ਲਈ ਪੈਟਰੀਅਟ ਹਵਾਈ ਰੱਖਿਆ ਪ੍ਰਣਾਲੀ ਲਈ ਸਵਿਸ ਆਰਡਰ ਨੂੰ ਮੋੜ ਰਿਹਾ ਹੈ, ਜਿਸ ਦੀ ਉਸ ਨੂੰ ਵਧਦੇ ਭਾਰੀ ਰੂਸੀ ਹਵਾਈ ਹਮਲਿਆਂ ਪ੍ਰਤੀ ਆਪਣੀ ਪ੍ਰਤੀਕਿਰਿਆ ਨੂੰ ਬਿਹਤਰ ਬਣਾਉਣ ਲਈ ਬੁਰੀ ਤਰ੍ਹਾਂ ਲੋੜ ਹੈ। ਇਹ ਭਾਵੇਂ ਸਪੱਸ਼ਟ ਨਹੀਂ ਹੋਇਆ ਕਿ ਸਵਿਸ ਆਰਡਰ ਕੀਤੇ ਪੈਟਰੀਅਟਸ ਸਿੱਧੇ ਯੂਕਰੇਨ ਜਾਣਗੇ ਜਾਂ ਹੋਰ ਯੂਰਪੀਅਨ ਦੇਸ਼ਾਂ ਵਿੱਚ ਯੂਨਿਟਾਂ ਦੀ ਥਾਂ ਲੈਣਗੇ ਜੋ ਕੀਵ ਨੂੰ ਦਿੱਤੇ ਜਾ ਸਕਦੇ ਨੇ। ਸਵਿਟਜ਼ਰਲੈਂਡ ਨੇ ਅਰਬਾਂ ਡਾਲਰ ਦੇ ਸਿਸਟਮਾਂ ਦੀ ਡਿਲੀਵਰੀ 2027 ਤੋਂ ਲੈ ਕੇ 2028 ਵਿੱਚ ਪੂਰੀ ਹੋਣ ਦਾ ਪ੍ਰੋਗਰਾਮ ਬਣਾਇਆ ਸੀ, ਪਰ ਸਵਿਸ ਸਰਕਾਰ ਦੁਆਰਾ ਦੱਸਿਆ ਗਿਆ ਕਿ ਵਾਸ਼ਿੰਗਟਨ ਨੇ ਬੀਤੀ ਰਾਤ ਇਸ ਦੀ ਦੇਰੀ ਹੋਣ ਬਾਰੇ ਸੂਚਿਤ ਕੀਤਾ ਹੈ। ਇਹ ਵੀ ਕਿਹਾ ਹੈ ਕਿ ਇਹ ਸਪੱਸ਼ਟ ਨਹੀਂ ਹੈ ਕਿ ਇਸ ਨਾਲ ਕਿੰਨੇ ਸਿਸਟਮ ਪ੍ਰਭਾਵਿਤ ਹੋ ਸਕਦੇ ਨੇ। ਯੂਕਰੇਨ ਦੀ ਫੌਜ ਨੂੰ ਢੁਕਵੇਂ ਢੰਗ ਨਾਲ ਹਥਿਆਰਬੰਦ ਕਰਨ ਦੀ ਜ਼ਰੂਰਤ ਇਸ ਸਮੇਂ ਬਹੁਤ ਜ਼ਿਆਦਾ ਹੈ, ਕਿਉਂਕਿ ਰੂਸ ਆਪਣੇ ਗਰਮੀਆਂ ਦੇ ਹਮਲੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਸੈਂਕੜੇ ਡਰੋਨਾਂ, ਬੈਲਿਸਟਿਕਸ ਅਤੇ ਕਰੂਜ਼ ਮਿਜ਼ਾਈਲਾਂ ਨਾਲ ਯੂਕਰੇਨੀ ਸ਼ਹਿਰਾਂ ਉੱਤੇ ਹਮਲਾ ਕਰ ਰਿਹਾ ਹੈ।